ਓਏ ਨਾ ਕਿਸੇ ਨੂੰ ਨਹੀਂ ਛੱਡਣਾ। ਓਏ ਤੂੰ ਕਿੱਥੇ ਫਿਰਦਾ ਹੈ? ਸਾਨੂੰ ਕਿਹੜਾ ਨਾ ਰਹਿਣ ਦੇਣਾ ਹੈ। ਓਏ ਮੈਨੂੰ ਵੀ ਪਤਾ ਚੁੱਕ ਕੇ ਲੈ ਗਈ ਪੁਲਿਸ। ਓਏ ਆਂਦੇ ਬਹਿ ਜਾ।
ਉਹ ਜਿਹੜਾ ਹਥਿਆਰ ਇਹਨਾਂ ਨੂੰ ਆਪ ਖੁਦ ਵੰਡਦਾ।
ਉੱਠ ਬਹਿ, ਕੱਲੇ ਕੱਲੇ ਨੂੰ ਨਹੀਂ ਉਹ ਛੱਡਣਾ। ਓਏ ਕੋਈ ਦਾਅ ਲੱਗਦੇ ਰਵਾਂਗੇ। ਓਏ ਗੱਲ ਮਹਾਰਾਜ, ਨਾ ਇਸ ਤਰ੍ਹਾਂ ਕਰ ਪੱਟੀ, ਨਾ ਇਸ ਤਰ੍ਹਾਂ ਕਰ, ਨਾ ਨਹੀਂ ਉਹ ਛੱਡਣਾ। ਆਂਦਾ ਨਹੀਂ ਵੀਰ, ਆਪਣੀ ਬੜੀ ਗੱਲ ਨਾ ਉਹ ਬਣਾਣੀ ਗੱਲ ਏ ਸਰਕਾਰ ਨਾਲ।
ਇਹ ਸਰਪੰਚ ਵੀ ਇਸੇ ਪਾਰਟੀ ਦੇ ਸੀ?
ਹਾਂਜੀ ਹਾਂ, ਪਾਰਟੀ ਦਾ ਹੀ ਸਰਪੰਚ ਹੀ ਓਏ। ਮਰਵਾਤਾ ਚੰਗਾ ਭਲਾ ਸਾਡਾ ਭਰਾ। ਇਹ ਲੈ ਗਏ, ਲੈ ਗਏ ਸਾਨੂੰ।
ਕੋਈ ਧਮਕੀ ਮਿਲੀ ਇਹਨਾਂ ਨੂੰ ਪਹਿਲਾਂ ਕਿ ਜਾਂ
ਓਏ ਸਾਨੂੰ ਨਹੀਂ ਪਤਾ ਇਹ ਧਮਕੀ ਦਾ। ਓਏ ਕਿੰਨੂੰ ਧਮਕੀਆਂ ਨਹੀਂ ਮਿਲਦੀਆਂ, ਕਿੰਨੂੰ ਦੋਣੀ ਜੋ ਸੜ ਤੋਂ। ਓਏ ਰੱਬਾ, ਮਾਰਤਾ ਏ। ਓਏ ਕੀ ਕਰੂ ਉਹ ਭੈਣ ਓਏ। ਓਏ ਨਾ ਕਿਸੇ ਨੂੰ ਨਹੀਂ ਛੱਡਣਾ। ਓਏ ਤੂੰ ਕਿੱਥੇ ਫਿਰਦਾ ਹੈ? ਸਾਨੂੰ ਕਿਹੜਾ ਨਾ ਰਹਿਣ ਦੇਣਾ ਹੈ। ਓਏ ਮੈਨੂੰ ਵੀ ਪਤਾ ਚੁੱਕ ਕੇ ਲੈ ਗਈ ਪੁਲਿਸ। ਓਏ ਆਂਦੇ ਬਹਿ ਜਾ।
ਉਹ ਜਿਹੜਾ ਹਥਿਆਰ ਇਹਨਾਂ ਨੂੰ ਆਪ ਖੁਦ ਵੰਡਦਾ।
ਉੱਠ ਬਹਿ, ਕੱਲੇ ਕੱਲੇ ਨੂੰ ਨਹੀਂ ਉਹ ਛੱਡਣਾ। ਓਏ ਕੋਈ ਦਾਅ ਲੱਗਦੇ ਰਵਾਂਗੇ। ਓਏ ਗੱਲ ਮਹਾਰਾਜ, ਨਾ ਇਸ ਤਰ੍ਹਾਂ ਕਰ ਪੱਟੀ, ਨਾ ਇਸ ਤਰ੍ਹਾਂ ਕਰ, ਨਾ ਨਹੀਂ ਉਹ ਛੱਡਣਾ। ਆਂਦਾ ਨਹੀਂ ਵੀਰ, ਆਪਣੀ ਬੜੀ ਗੱਲ ਨਾ ਉਹ ਬਣਾਣੀ ਗੱਲ ਏ ਸਰਕਾਰ ਨਾਲ।
ਇਹ ਸਰਪੰਚ ਵੀ ਇਸੇ ਪਾਰਟੀ ਦੇ ਸੀ?
ਹਾਂਜੀ ਹਾਂ, ਪਾਰਟੀ ਦਾ ਹੀ ਸਰਪੰਚ ਹੀ ਓਏ। ਮਰਵਾਤਾ ਚੰਗਾ ਭਲਾ ਸਾਡਾ ਭਰਾ। ਇਹ ਲੈ ਗਏ, ਲੈ ਗਏ ਸਾਨੂੰ।
ਕੋਈ ਧਮਕੀ ਮਿਲੀ ਇਹਨਾਂ ਨੂੰ ਪਹਿਲਾਂ ਕਿ ਜਾਂ
ਓਏ ਸਾਨੂੰ ਨਹੀਂ ਪਤਾ ਇਹ ਧਮਕੀ ਦਾ। ਓਏ ਕਿੰਨੂੰ ਧਮਕੀਆਂ ਨਹੀਂ ਮਿਲਦੀਆਂ, ਕਿੰਨੂੰ ਦੋਣੀ ਜੋ ਸੜ ਤੋਂ। ਓਏ ਰੱਬਾ, ਮਾਰਤਾ ਏ। ਓਏ ਕੀ ਕਰੂ ਉਹ ਭੈਣ ਓਏ। ਓਏ ਨਾ ਕਿਸੇ ਨੂੰ ਨਹੀਂ ਛੱਡਣਾ। ਓਏ ਤੂੰ ਕਿੱਥੇ ਫਿਰਦਾ ਹੈ? ਸਾਨੂੰ ਕਿਹੜਾ ਨਾ ਰਹਿਣ ਦੇਣਾ ਹੈ। ਓਏ ਮੈਨੂੰ ਵੀ ਪਤਾ ਚੁੱਕ ਕੇ ਲੈ ਗਈ ਪੁਲਿਸ। ਓਏ ਆਂਦੇ ਬਹਿ ਜਾ।
ਉਹ ਜਿਹੜਾ ਹਥਿਆਰ ਇਹਨਾਂ ਨੂੰ ਆਪ ਖੁਦ ਵੰਡਦਾ।
ਉੱਠ ਬਹਿ, ਕੱਲੇ ਕੱਲੇ ਨੂੰ ਨਹੀਂ ਉਹ ਛੱਡਣਾ। ਓਏ ਕੋਈ ਦਾਅ ਲੱਗਦੇ ਰਵਾਂਗੇ। ਓਏ ਗੱਲ ਮਹਾਰਾਜ, ਨਾ ਇਸ ਤਰ੍ਹਾਂ ਕਰ ਪੱਟੀ, ਨਾ ਇਸ ਤਰ੍ਹਾਂ ਕਰ, ਨਾ ਨਹੀਂ ਉਹ ਛੱਡਣਾ। ਆਂਦਾ ਨਹੀਂ ਵੀਰ, ਆਪਣੀ ਬੜੀ ਗੱਲ ਨਾ ਉਹ ਬਣਾਣੀ ਗੱਲ ਏ ਸਰਕਾਰ ਨਾਲ।
ਇਹ ਸਰਪੰਚ ਵੀ ਇਸੇ ਪਾਰਟੀ ਦੇ ਸੀ?
ਹਾਂਜੀ ਹਾਂ, ਪਾਰਟੀ ਦਾ ਹੀ ਸਰਪੰਚ ਹੀ ਓਏ। ਮਰਵਾਤਾ ਚੰਗਾ ਭਲਾ ਸਾਡਾ ਭਰਾ। ਇਹ ਲੈ ਗਏ, ਲੈ ਗਏ ਸਾਨੂੰ।
ਕੋਈ ਧਮਕੀ ਮਿਲੀ ਇਹਨਾਂ ਨੂੰ ਪਹਿਲਾਂ ਕਿ ਜਾਂ
ਓਏ ਸਾਨੂੰ ਨਹੀਂ ਪਤਾ ਇਹ ਧਮਕੀ ਦਾ। ਓਏ ਕਿੰਨੂੰ ਧਮਕੀਆਂ ਨਹੀਂ ਮਿਲਦੀਆਂ, ਕਿੰਨੂੰ ਦੋਣੀ ਜੋ ਸੜ ਤੋਂ। ਓਏ ਰੱਬਾ, ਮਾਰਤਾ ਏ। ਓਏ ਕੀ ਕਰੂ ਉਹ ਭੈਣ ਓਏ।